ਕੀ ਨਾਮ ਕੀ ਨਾਮ ਕੀ ਟੋਟਾ ਮੇਰਾ ਨਾਮ ਜਗਰਮੀਤ ਕੌਰ ਹੈ ਸਤਿ ਸ੍ਰੀ ਅਕਾਲ ਸਾਰਿਆਂ ਨੂੰ 2022 ਤੋਂ ਚੱਲ ਰਿਆਂਗਾ ਮੇਰੇ ਘਰ ਵਾਲੇ ਦਾ ਨਾਮ ਬਲਵਿੰਦਰ ਸਿੰਘ ਉਰਫ ਸੋਨੂ ਹੈ ਜੋ ਕਿ ਪਰਸੋਂ ਇੱਕ ਮਹਿਲਾ ਅਮਨਦੀਪ ਕੌਰ ਕਾਂਸਟੇਬਲ ਜੋ ਕਿ ਉਹਦਾ ਬੈਲਟ ਨੰਬਰ ਮਾਨਸਾ 621 ਸੀ ਬਠਿੰਡਾ ਵਿੱਚ ਉਹਦਾ ਬੈਲਟ ਨੰਬਰ 1248 ਸੀ ਜੋ ਕਿ ਆਪਦੀ ਥਾਰ ਗੱਡੀ ਦੇ ਵਿੱਚ ਚਿੱਟੇ ਸਮੇਤ ਫੜੀ ਗਈ ਹੈ ਪੁਲਿਸ ਅਧਿਕਾਰੀਆਂ ਨੇ ਨਾਕਾ ਲਾਇਆ ਹੋਇਆ ਸੀਗਾ 2022 ਦੀ ਉਹ ਮੇਰੇ ਹਸਬੰਦ ਨਾਲ ਸਾਡਾ ਐਂਬੂਲੈਂਸ ਦਾ ਕੰਮ ਸੀਗਾ ਪਹਿਲੀ ਤਾਂ ਗੱਲ ਐ ਐਂਬੂਲੈਂਸ ਵਾਲਿਆਂ ਦਾ ਮਲਾਕੁੱਲਸ ਮਲਜਮਾਨ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ ਇਹ ਕਿ ਮੈਂ 2022 ਦੀ ਬਹੁਤ ਜ਼ਿਆਦਾ ਤਰਲੇ ਪਾਰੀ ਸੀ ਵੀ ਇਹ ਮੈਨੂੰ ਇਹਦਾ ਪਤਾ ਲੱਗ ਗਿਆ ਸੀਗਾ ਮੈਂ ਜਾਜ ਪੜਤਾਲ ਕੀਤੀ ਸੀ ਵੀ ਇਹ ਨਸ਼ੇ ਦਾ ਵਪਾਰ ਕਰਦੇ ਨੇ ਕੰਮ ਕਰਦੇ ਨੇ ਬਹੁਤ ਅਫਸਰਾਂ ਦੇ ਕੋਲ ਮੈਂ ਗਈ ਅਦੇ ਬੱਚਿਆਂ ਨੂੰ ਲੈ ਕੇ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਗਈ ਮੈਂ ਭਗਵੰਤ ਮਾਨ ਸਰਕਾਰ ਤੱਕ ਵੀ ਉਦੋਂ ਸੀਐਮ ਬਣ ਚੁੱਕੇ ਸੀ ਉੱਥੇ ਤੱਕ ਵੀ ਪਹੁੰਚੀ ਗਈ ਨੀਸ਼ਾ ਗੁਲਾਟੀ ਰਕਮ ਮੈਡਮ ਤੱਕ ਵੀ ਪਹੁੰਚੀ ਗਈ ਕਿਸੇ ਨੇ ਸੁਣਵਾਈ ਨਹੀਂ ਕੀਤੀ ਡੇਢ ਮਹੀਨਾ ਮੇਰੇ ਤਰਖਾਸ਼ਾ ਆ ਜਾਂਦੀ ਸੀ ਤਨਲੇ ਮੈਂ ਉਹਦੇ ਚ ਇਹੀ ਕਹਿੰਦੀ ਸੀ ਵੀ ਇਹ ਚਿੱਟੇ ਦਾ ਪਾਰ ਕਰਦੇ ਚਿੱਟਾ ਵੇਚਦੇ ਵੀ ਆ ਲਾਂਦੇ ਵੀ ਆ ਇਹ ਖੁਦ ਸ਼ਰਿਆ ਮੈਨੂੰ ਆਦੇ ਵੱਡੇ ਅਧਿਕਾਰੀਆਂ ਦਾ ਨਾਮ ਲੈਂਦੀ ਸੀ ਵੀ ਮੇਰੇ ਪਿੱਛੇ ਬਹੁਤ ਜ਼ਿਆਦਾ ਪਾਵਰ ਹੈ ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ ਪਰ ਜਿੰਨਾ ਡੇਡ ਮੇਰੇ ਦਰਖਾਸਤਾਂ ਉੱਪਰੋਂ ਨੀਚੇ ਆ ਜਾਂਦੀਆਂ ਸੀ ਇੱਕ ਦੋ ਵਾਰੀ ਮੈਨੂੰ ਬੁਲਾਇਆ ਗਿਆ ਤੇ ਇਹ ਕਹਿੰਦੇ ਸੀ ਮੈਡਮ ਮੈਂ ਘਰੇ ਲੂ ਹੈ ਕਰੇ ਲੋਏ ਅਸੀ ਕੁਛ ਨਹੀਂ ਕਰ ਸਕਦੇ ਡੇਢ ਮਹੀਨਾ ਤੱਕ ਮੈਂ ਦਿਨ ਰਾਤ ਬੱਚਿਆਂ ਨੂੰ ਲੈ ਕੇ ਤੁਰੀ ਨਹੀਂ ਮੇਰੇ ਕੋਲ ਕੋਈ ਟਿਕਾਣਾ ਨਹੀਂ ਸੀ ਮੈਨੂੰ ਘਰੋਂ ਬਾਹਰ ਕੱਢ ਰੱਖਿਆ ਸੀਗਾ ਹੁਣ ਉਸ ਤੋਂ ਬਾਅਦ ਡੇਢ ਮਹੀਨੇ ਬਾਅਦ ਜਦੋਂ ਮੈਨੂੰ ਲੱਗਿਆ ਵੀ ਮੇਰੇ ਕੋਲ ਰਹਿਣ ਨੂੰ ਨਹੀਂਗਾ ਖਾਣ ਨੂੰ ਨਹੀਂਗਾ ਮੈਂ ਸੜਕਾਂ ਤੇ ਰੁਲਦੀ ਫਿਰਦੀ ਸੀਗੀ ਮੇਰੇ ਕੋਲ ਉਸ ਟਾਈਮ ਮਰਨ ਤੋਂ ਬਿਗਾਰ ਕੋਈ ਵੀ ਆਪਸ਼ਨ ਨਹੀਂ ਸੀਗਾ ਤੇ ਮੈਂ ਇੱਕ ਜ਼ਹਿਰੀਂ ਦੀ ਚੀਜ਼ ਪੀ ਕੇ ਉੱਥੇ ਹੀ ਸੜਕ ਦੇ ਕਿਨਾਰੇ ਡਿੱਗੀ ਸੀ ਤੇ ਐਂਬੂਲੈਂਸ ਵਾਲਿਆਂ ਨੇ ਉਠਾ ਕੇ ਮੈਨੂੰ ਸਿਵਲ ਹਸਪਤਾਲ ਲਗਾਇਆ ਉਸ ਤੋਂ ਬਾਅਦ ਮੇਰੇ ਬਿਆਨਾਂ ਦੇ ਆਧਾਰ ਤੇ ਇੱਕ ਪਰਚਾ ਦਰਜ ਕੀਤਾ ਗਿਆ ਜੋ 20/22 ਸੀ ਮਹਿਲਾ ਥਾਣੇ ਦੇ ਵਿੱਚ ਪਰ ਜੋ ਬਲਵਿੰਦਰ ਸਿੰਘ ਨੂੰ ਮੁਕਤੇ ਅਰੈਸਟ ਕੀਤਾ ਗਿਆ ਸੀ ਜੋ ਮਹਿਲਾ ਕਾਂਸਟੇਬਲ ਹੈ ਅਮਨਦੀਪ कौर ਉਹਨੇ ਆਉ ਤੋ ਫਰਾਰ ਹੋ ਗਈ ਸੀਗੀ ਫਰਾਰ ਹੋ ਗਈ ਸੀ ਜਾਂ ਫਰਾਰ ਕੀਤਾ ਗਿਆ ਸੀਗਾ ਇਹ ਹੁਣ ਉਹਨਾਂ ਨੂੰ ਹੀ ਪਤਾਗਾ ਇਹਨਾਂ ਨੇ ਡੇਢ ਇੰਨੇ ਬਾਅਦ ਹਾਈ ਕੋਰਟ ਤੋਂ ਜ਼ਮਾਨਤ ਕਰਾ ਲਈ ਸੀ ਬਲਵਿੰਦਰ ਸਿੰਘ 15 ਦਿਨ ਦੀ ਜੇਲ੍ਹ ਲਾ ਕੇ ਸੀ ਮੁੜ ਕੇ ਇਹਨੇ ਆਪਦੀ ਵਰਦੀ ਦਾ ਫਾਇਦਾ ਚੱਕ ਕੇ ਅਹੁਦੇ ਦਾ ਫਾਇਦਾ ਜਾਂ ਵੱਡੇ ਲਿੰਕਾਂ ਦਾ ਫਾਇਦਾ ਚੱਕ ਕੇ ਇੰਕਵਾਰੀਆਂ ਲਾ ਕੇ ਆਪਦਾ ਨਾਮ ਵਿੱਚੋਂ ਬਾਹਰ ਕੱਢਤਾ ਸੀ ਉਸ ਟਾਈਮ ਵੀ ਇਹਦੇ ਤੇ ਐਨਡੀਪੀਐਸ ਦੇ ਤਾਰਾਂ ਲੱਗੀਆਂ ਸੀਆਂ ਫਿਰ ਮੈਂ ਬਹੁਤ ਜ਼ਿਆਦਾ ਦਰਖਾਸਤਾਂ ਲਾਈਆਂ ਮੈਂ ਸਰਸੇ ਵੀ ਲਾਈਆਂ ਪਠਿੰਡੇ ਵੀ ਲਾਈਆਂ ਬੀਏ ਜੇ ਵੀ ਕੰਮ ਕਰ ਰਹੇ ਨੇ ਕਿਉਂਕਿ ਮੈਂ ਦੇਖੋ ਜਿੰਦਾ ਕਾਰਖਾਨਾ ਬੋ ਹੋਇਆ ਹੁੰਦਾਗਾ ਉਹ ਪੂਰੀ ਤਰ੍ਹਾਂ ਦੀ ਜਾਂਚ ਪਰਤਾ ਰਖਣਾ ਇੱਕ ਇੱਕ ਚੀਜ਼ ਦੀ ਨੋਟਿਸ ਕਰਦਾ ਮੈਨੂੰ ਪਤਾ ਚੱਲ ਗਿਆ ਸੀ ਇਹ ਫਾਜ਼ਲ ਕਾਂ ਤੋਂ ਚਿੱਟਾ ਲੈ ਕੇ ਆਂਦੇ ਨੇ ਦੋਨੋਂ ਜਣੇ ਕਿਉਂਕਿ ਮੈਂ ਸਰਸੇ ਰਹਿੰਦੀ ਸੀ ਜੋ ਸਰਸੇ ਇਹਦੇ ਨਾਲ ਮੁੰਡੇ ਸੀਗੇ ਲਿੰਕ ਚ ਅਸੀਂ ਦੋਸਤ ਸੀ ਮੇਰ ਨਾਲ ਗੱਲ ਕਰਦੇ ਹੁੰਦੇ ਸੀ ਉਹ ਦੱਸਦੇ ਸੀ ਵੀ ਬਲਵਿੰਦਰ ਸਿੰਘ ਸੋਨੂ ਇੱਥੇ ਗੱਡੀ ਇੱਕ ਵਰਨਾ ਗੱਡੀ ਲੈ ਕੇ ਆਂਦਾ ਤੇ ਉਹਦੇ ਕੋਲ ਇੱਥੇ ਛੋਟੇ-ਛੋਟੇ ਕੁੜੀਆਂ ਆਉਂਦੀਆਂ ਨਸ਼ਾ ਸਪਲਾਈ ਕਰਦਾਗਾ ਮੈਂ ਉਸ ਤੋਂ ਬਾਅਦ ਫਿਰ ਇੱਕ ਟਾਰਗੇਟ ਬਣਾ ਲਿਆ ਵੀ ਮੈਂ ਦਰਖਾਸਤਾਂ ਲਾਈਆਂ ਸਰਸੇ ਵੀ ਲਾਈਆਂ ਬਠਿੰਡੇ ਵੀ ਲਾਈਆਂ ਈਮੇਲ ਵੀ ਪਾਈਆਂ ਜਿੱਤੇ ਤੱਕ ਮੈਨੂੰ ਲੱਗਿਆ ਅਪਰੋਚ ਪਰ ਮੇਰੀ ਦਰਖਾਸਤਾਂ ਦਾ ਮੈਨੂੰ ਕੋਈ ਪਤਾ ਨਹੀਂ ਹੁੰਦਾ ਸੀ ਕਿੱਥੋਂ ਆ ਕੇ ਕਿੱਥੇ ਖਤਮ ਹੋ ਗਿਆ ਮੈਨੂੰ ਬੁਲਾਇਆ ਹੀ ਨਹੀਂ ਗਿਆ ਪਰ ਪਰसों ਦੇਖੋ ਸ਼ਰੇਆਮ ਇਥਾਰ ਗੱਡੀ ਦੇ ਵਿੱਚ ਨਾਕਾਬੰਦੀ ਲੱਗੀ ਹੋਈ ਸੀ ਨਾਕੇਦਰਾਨ ਆਈਪੀਐਸਾ ਅਫਸਰ ਜੋ ਨਵੇਂ ਆਏ ਨੇ ਕੇਰਲਾ ਤੋਂ ਉਹਨਾਂ ਨੇ ਨਾਕੇਦਰਾਨ ਦੀ ਗੱਡੀ ਫੜੀ ਤਲਾਸ਼ੀ ਲਈਤੀ ਤੇ ਉਹਦੇ ਚ ਚਿੱਟਾ ਬਰਾਮਤ ਹੋਇਆ ਬਲਵਿੰਦਰ ਸਿੰਘ ਵੀ ਉ ਸਰ ਬਠਿੰਡੇ ਹੀ ਸੀ ਪਰ ਉਹਨਾਂ ਦਾ ਉਹਨੂੰ ਕਿੱਤੇ ਹੋਰ ਭੇਤਾਂ ਆਊਗਾ ਜਾਂ ਉਹ ਦੇਖੋ ਕੱਲ ਵੀ ਤੋਂ ਨੂ ਮੀਡੀਆ ਵਾਲਿਆਂ ਨੂੰ ਵੀ ਪਤਾ ਹੈ ਉਹ ਕੋਰਟ 'ਚ ਫਿਰਦਾ ਸੀ ਮੈਂ ਉਹਦੇ ਵੀ ਬਹੁਤ ਰੋਲਾ ਪਾਇਆ ਵੀ ਉਹ ਨਾਲ ਸੀ ਉਹਨੂੰ ਕਿਸੇ ਨੇ ਅਰੈਸਟ ਨਹੀਂ ਕੀਤਾ ਉਹ ਅੱਜ ਵੀ ਬਾਹਰ ਹੈ ਜਦੋਂ ਇਸ ਲੇਡੀ ਨੂੰ ਪੜਿਆ ਗਿਆ ਇਹਦੇ ਪਿੱਛੇ ਹੋਰ ਬਹੁਤ ਜਣ ਫਿਰੋਜ਼ਪੁਰ ਤੋਂ ਲੈ ਕੇ ਆਂਦੀ ਸੀ ਇਹਦੇ ਕੋਲ ਇਹ ਪਤਾ ਨਹੀਂ ਕੀਤਾ ਇਹ ਕਿੱਥੋਂ ਲੈ ਕੇ ਆਂਦੀ ਸੀ ਇਹਦੇ ਪਿੱਛੇ ਕਿੰਦੇ ਹੱਥ ਸੀਗੇ ਕਿੰਦੇ ਨਹੀਂ ਸੀ ਕੋਈ ਤਪਸ਼ੀਸ਼ ਨਹੀਂ ਹੋਈ ਕੋਈ ਗੱਲ ਬਰਸੋਂ ਦੀ ਮੁਲਾਜ਼ਮ ਫੜੀ ਹੋਈ ਹੈ ਤੇ ਪੁਲਿਸ ਵਾਲੇ ਤੁਸੀਂ ਮੈਂ ਬਾਈਟਾਂ ਵੀ ਸੁਣੀਆਂ ਨੇ ਦੇਖਿਆ ਵੀ ਨੇ ਉਹਦੇ ਚ ਕਹਿ ਰਹੇ ਨੇ ਨਾ ਜੀ ਅਜੇ ਤਾਂ ਸਾਨੂੰ ਕੁਛ ਨਹੀਂ ਇੱਕ ਆਮ ਬੰਦਾ ਹੁੰਦਾ ਤੁਸੀਂ ਉਹਨਾਂ ਦੀ ਮਾਰ ਮਾ ਕੇ ਚੰਮੜੀ ਉਦੇੜ ਦਿੰਦੇ ਠੀਕ ਹੈ ਜੋ ਨੇ ਕੀਤਾ ਹੁੰਦਾ ਉਹ ਵੀ ਗੁਨਾਹ ਕਬੂਲ ਕਰਾਂਦੇ ਜੋ ਨਹੀਂ ਕੀਤਾ ਹੁੰਦਾ ਉਹ ਵੀ ਕਰਾਂਦੇ ਪਰ ਇਹਨੂੰ ਇੱਕ ਬਿਸਲੇਰੀ ਦੀਆਂ ਬੋਤਨਾ ਵਿੱਚ ਤੁਸੀਂ ਪਾਣੀ ਪਿਆ ਰਹੋ ਕਿਉਂ ਏਕ ਮਹਾਰਾਜ ਦੀ ਧੀ ਹੈਗੀ ਹੈ ਇੱਕ ਤਾਂ ਇਹਨੇ ਲੋਕਾਂ ਦੀ ਧੀ ਆ ਪੁੱਤਰ ਦੇ ਘਰ ਖਰਾਬ ਕੀਤੀ ਚਿੱਟਾ ਵੇਚ ਦੇ ਰਹੀ ਹੈ ਮੇਰਾ ਘਰ ਉਜਾੜਿਆ ਕਿੰਨੇ ਆਪ ਪੁੱਤਾਂ ਦੇ ਘਰੋਂ ਜਾੜਿਆ ਕਿੰਨੇ ਲੋਕਾਂ ਨੂੰ ਬਲੈਕਮੇਲ ਕੀਤਾ ਪੈਸਾ ਖਾਦਾਂਗਾ ਇਹਨੂੰ ਤੁਸੀਂ ਠਾਠ ਪੜ ਕਿਸ ਚੀਜ਼ ਤੇ ਦੇ ਰਹੇ ਹੋ ਇਹਦੇ ਚ ਆਪਾਂ ਸਮਝਦਾਰ ਆ ਵੀ ਇਹਦੇ ਪਿੱਛੇ ਕਿਸੇ ਵੱਡੇ ਦਾ ਕਿਉਂਕਿ ਉਹ ਵੱਡੇ ਬੰਦੇ ਦਾ ਹੱਥ ਹੈ ਉਹਨੂੰ ਇਹ ਵੀ ਇੰਨੇ ਖੁਲਾਸੇ ਕਰਤੇ ਇਹਨੂੰ ਕੁਛ ਕੀਤਾ ਗਿਆ ਤੇ ਸਾਡੇ ਪਰਦੇ ਫਾਸ਼ ਹੋਣਗੇ ਸਾਡੇ ਤਲਾਕ ਹੋਣਗੇ ਉਹ ਆਪਦੀ ਜਾਨ ਬਚਾਉਣ ਵਾਸਤੇ ਮੇਰੇ ਵਰਗੀ ਇੱਕ ਔਰਤ ਦਾ ਘਰ ਉਜਾੜ ਰਹੇ ਨੇ ਤੁਸੀਂ ਐਸਪੀ ਮੈਡਮ ਕੋਲੇ ਵੀ ਆਏ ਹੋ ਕਿ ਐਸਐਸਪੀ ਮੈਡਮ ਕੋਲ ਆਈ ਸੀ ਮੈਡਮ ਮੌਕੇ ਤੇ ਬੈਠੇ ਨਹੀਂ ਹੋਏ ਸੀ ਮੈਂ ਉਹਨਾਂ ਨੂੰ ਇਹ ਹੀ ਗੁਜ਼ਾਰਿਸ਼ ਕਰਨ ਆਈ ਸੀ ਵੀ ਤੁਸੀਂ ਇਹਨੂੰ ਫੜਿਆਗਾ ਠੀਕ ਹੈ ਜੀ ਚਲੋ ਜੱਸਾਬ ਨੇ ਇੱਕ ਦਿਨ ਦਾ ਰਮਾਨ ਦਿੱਤਾਗਾ ਪਰ ਤੁਸੀਂ ਕਿੰਨੇ ਲੋਕਾਂ ਦੀ ਤੁਸੀਂ ਵੀਡੀਓ ਵੇਖਦੇ ਆਣੇ ਇੱਕ ਮੁਹਿੰਮ ਚਲਾਈ ਗਈ ਹੈ ਨਸ਼ਾ ਦੇ ਖਿਲਾਫ ਜੋ ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਘਰ ਬਣਾਇਆਗਾ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਉਹਨਾਂ ਦੇ ਘਰ ਤੋੜਾਂਗੇ ਤੋੜੇ ਵੀ ਤੁਸੀਂ ਤੇ ਇਹ ਮੁਲਾਜ਼ਮ ਕੋਈ ਲਾਦਾ ਮੁਲਾਜ਼ਮ ਨਹੀਂ ਹੈਗੀ ਇਹ ਵੀ ਚਿੱਟੇ ਦੇ ਸਮੇਤ ਚਾਹੇ 17 ਗ੍ਰਾਮ ਹੀ ਫੜਿਆ ਗਿਆ ਇਹਦੇ ਕੋਲ ਫੜਿਆ ਤਾਂ ਗਿਆ ਨਾ ਲੈ ਕੇ ਇੰਨਾ ਚੱਲੀ ਹੋਊਗੀ ਕਿਸੇ ਨੂੰ ਦੇਣ ਵਾਸਤੇ ਕੀ ਪਤਾ ਇਹਦੇ ਕੋਲ ਕਿੰਨਾ ਆਊਗਾ ਇਹਨੇ ਕਿੱਥੇ ਰੱਖਿਆ ਹੋਊਗਾ ਇਹਨੀਆਂ ਘਰ ਦੀਆਂ ਤਲਾਸ਼ੀਆਂ ਲਿੱਤੀਆਂ ਜਾਂਦੀਆਂ ਜਿੰਨੇ ਜਿੰਦੇ ਕੋਲੇ ਲੈ ਕੇ ਜਿੰਨਾਂ ਕੋਲ ਲੈ ਕੇ ਜਿੱਥੋਂ ਲੈ ਕੇ ਇਹ ਉਹ ਤਾਂ ਕੋਈ ਵੱਡਾ ਹੀ ਹੋਊਗਾ ਨਾ ਜਿੱਥੋਂ ਇਹ ਲੈ ਕੇ ਆਈ ਹੈ ਉਹਦੇ ਤੱਕ ਅਪਰੋਚ ਕੀਤੀ ਤੁਹਾਡੇ ਵੱਲੋਂ ਤਲਾਸ਼ੀਆਂ ਦੀ ਗੱਲ ਕਿਹ ਜਾਰੀ ਹੈ ਕੀ ਕੀ ਚੀਜ਼ ਹੈ ਤੁਹਾਡੇ ਕੋਲ ਕਿਹੜੇ ਖਲਾਸੇ ਕਿੱਥੇ ਜਾਣਗੇ ਜਦੋਂ ਟਾਈਮ ਆਊਗਾ ਉਦੋਂ ਦੱਸਾਂਗੇ ਵੀ ਉਹਨਾਂ ਦੇ ਨਾਮ ਲੈ ਕੇ ਇਹ ਕੱਲ ਵੀ ਇਹਨੇ ਇਹ ਗੱਲ ਕਹੀ ਸੀਗੀ ਮੇਰੇ ਸੁਣਨ ਵਿੱਚ ਆਈ ਹੈ ਇਹਨਦੇ ਕੋਲ ਦੋ ਆਈਫੋਨ ਮੌਕੇ ਤੇ ਬਰਾਮਤ ਹੋਇਆ ਇਹਨੇ ਕਿ ਆ ਜੇ ਮੈਨੂੰ ਇੱਕ ਵੀ ਫੋਨ ਦੇ ਦਿੰਦੇ ਨਾ ਜਿਨ੍ਹਾਂ ਨੇ ਮੇਰੇ ਤੇ ਪਰਚਾ ਪਾਇਆ ਉਹਨਾਂ ਦੀ ਕੀ ਮਜਾਲ ਮੇਰੇ ਤੇ ਪਰਚਾ ਪਾ ਜਾਂਦੇ ਉਹ ਤਾਂ ਵਿੱਚ ਬਾਥਰੂਮ ਕਰਨ ਤੱਕ ਮਜਬੂਰ ਹੋ ਜਾਂਦੇ ਇਹ ਗੱਲ ਇਹ ਕਹਿ ਰਹੀਏ ਦੇਖੋ ਕਿੰਨੇ ਹੌਸਲੇ ਨਾਲ ਇੱਕ ਬਕਸ਼ੇ ਖਾਨੇ ਦੇ ਵਿੱਚ ਖੜੀ ਹੋਈ ਲੜ ਇੰਨੇ ਹੌਸਲੇ ਨਾਲ ਗੱਲ ਕਹਿ ਰਹੀ ਹੈ ਵੀ ਤੁਹਾਡੀ ਕੀ ਮਜਾਲ ਮੇਰੇ ਤੇ ਪਰਚਾ ਪੈ ਜਾਂਦਾ ਆਪਾਂ ਖੁਦ ਸਮਝਦਾਰ ਆ ਵੀ ਇੰਨੇ ਕਿੰਨੇ ਕੋ ਪੌਂਚ ਪਾਵਰ ਹੈ ਜੋ ਪਿਗੀ ਬਿਲਨੀਆਂ ਬਣ ਕੇ ਹੁਣ ਬੈਠੇ ਐ ਨਾ ਇਹਦੇ ਪਿੱਛੇ ਹੱਥ ਦੇ ਰਹੇ ਸੀ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਪਗਮਨ ਤੁਮਾਰ ਸਰਕਾਰ ਅੱਗੇ ਇੱਕ ਬਾਰ ਖਾਸ ਮੇਰੀ ਅਰਜੀ ਹੈਗੀ ਆ ਤੁਸੀਂ ਇਹਨਾਂ ਨੂੰ ਕਿਸੇ ਨੂੰ ਛੱਡਣਾ ਨਹੀਂਗਾ ਤੁਸੀਂ ਬਹੁਤ ਵਧੀਆ ਪਰਾਲਾਸ਼ੀ ਨੂੰ ਕੀਤਾਗਾ ਜਿਹੜੇ ਜਿਹੜੇ ਸੱਪਮਨ ਬਣ ਕੇ ਪਿੱਛੇ ਬੈਠੇ ਹੋਏ ਨੇ ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਬਾਹਰ ਕੱਢੋ ਤੇ ਇਹਨਾਂ ਨੂੰ ਇਹਨਾਂ ਨੂੰ ਬਖਸ਼ੀ ਖਾਨਿਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਵੜਿਆ ਜਾਵੇ ਕਦਾਂ ਟਾਈਮ ਡਿਕਦੇ ਆਉਂਦੀ ਟਾਈਮ ਆਊਗਾ ਤਾਂ ਮੈਂ ਟਾਈਮ ਆ ਚੁੱਕਿਆ ਹੈਗਾ ਹੋਰ ਟਾਈਮ ਦੇਖੋ 2022 ਦੀ ਮੈਂ ਪਿੱਛੇ ਪਈ ਹੋਈ ਸੀ ਦਰਖਾਸਤਾਂ ਲਾ ਰਹੀ ਸੀ ਸੁਣਵਾਈ ਹੀ ਨਹੀਂ ਕੀਤੀ ਗਈ ਇੰਡੀਪੈਂਡ ਆ ਕੇ ਦੇਖੋ ਕਹਿੰਦੇ ਨੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਮੈਂ ਬਹੁਤ ਰੋਂਦੀ ਘਰ ਲਾਂਦੀ ਸੀਗੀ ਮੈਂ ਮੇਰੇ ਬੱਚਾ ਨੂੰ ਲੈ ਕੇ ਸਾਰਾ ਦਿਨ ਥਾਣੇ ਚ ਕਚੈਰੀ ਚ ਬੈਠੀ ਰਹਿੰਦੀ ਸੀ ਸੁਣਵਾਈ ਨਹੀਂ ਪਰ 4 ਸਾਲਾਂ ਬਾਅਦ ਖੁਦ ਹੀ ਆਪਦੇ ਕਾਲੇ ਕਰਮਾਂ ਦੇ ਵਿੱਚ ਕਾਲੇ ਕਰਤੂਤਾਂ ਦੇ ਵਿੱਚ ਫੜੀ ਗਈ ਹੈ ਖੁਦ ਹੀ ਠੀਕ ਹੈ ਤੇ ਹੁਣ ਇਹ ਫੜੀ ਗਈ ਹੈ ਤੇ ਜਿਨ੍ਹਾਂ ਦੇ ਨਾਮ ਲੈ ਕੇ ਧੋਸਾ ਜਮਾਰੀ ਸੀ ਇੰਨੀ ਪ੍ਰੋਪਰਟੀ ਬਣਾਈ ਹੈ ਇਹਦੇ ਜਰੀਏ ਹੀ ਫੜੇ ਜਾਣਗੇ ਤਾਂ ਇਹਨੂੰ ਛੱਡਿਆ ਨਾ ਜਾਵੇ ਅੱਗੇ ਜੱਜ ਕੋਲ ਅਪੀਲ ਕੀਤੀ ਜਾਵੇ ਰਿਮਾਂਡ ਲੈ ਕੇ ਜੋ-ਜੋ ਇਹਦੇ ਨਾਲ ਜੁੜੇ ਹੋਏ ਨੇ ਸਭ ਦੀ ਇਹਦੇ ਆਈਫੋਨ ਨੇ ਆਈਫੋਨ ਦੇ ਵਿੱਚ ਬਹੁਤ ਕੰਟੈਕਟ ਆਉਣਗੇ ਨੰਬਰ ਆਉਣਗੇ ਲਿੰਕ ਆਉਣਗੇ ਸਾਰੇ ਬਾਹਰ ਕੱਢੋ ਹਾਂਜੀ ਕਿਹਨੇ ਕਿਹਨੇ ਬਣਾਈਏ ਪ੍ਰਾਪਰਟੀ ਇਹਨਾਂ ਦੇ ਕੋਲ ਜੀ ਇੱਕ ਤਾਂ ਵਿਰਾਟਕੀ ਦੀ ਗ੍ਰੀਨ ਕਲੋਨੀ ਮੰਨੀ ਤਾਂ ਨਹੀਂ ਕਲੋਨੀ ਹੈ ਕਰੋਨਾ ਦੀ ਕੋਠੀ ਉੱਥੇ ਹੈਗੀਆਂ ਠੀਕ ਹੈ ਜੀ 500 ਗਾ ਦਾ ਇੱਕ ਪਲਾਟ ਅਦਰਸ਼ ਨਗਰ ਦੇ ਵਿੱਚ ਹੈ ਇੱਕ ਆਡੀ ਗੱਡੀ ਜੋ ਬੀੜਤਲਬ ਰੋਡ ਤੇ ਪਈ ਹੈਗੀ ਹੈ ਖੜੀ ਹੋਈ ਐ ਇਸ ਟਾਈਮ ਐਪੀਡਟਨ ਦੇ ਨਾਮ ਤੇ ਇੱਕ ਵਰਨਾ ਗੱਡੀ ਹੈ ਜੀ ਇੱਕ ਬੁਲਟ ਹੈ ਇੱਕ ਸਕੂਟਰੀਆ ਰੋਲੈਕਸ ਦੀ ਕੜੀ ਲੱਖ ਤੋਂ ਘੱਟ ਸ਼ੁਰੂਆਤ ਹੈ ਉਹਦੀ ਉਹਨਾਂ ਦੇ ਗੁੱਟ ਤੇ ਤੁਸੀਂ ਦੇਖ ਸਕਦੇ ਪਾਈਆਂ ਆ ਆਪਣੇ ਵਰਗੇ ਮੇਰੇ ਵਰਗੇ ਆਮ ਲੜਕੇ ਕਹਿੰਦੀ ਹੈ 2.5 300 ਦਾ ਸੂਟ ਪਾ ਲਾਂਗੇ 15000 ਤੋਂ ਘਟੇ ਦੇ ਤਾਂ ਤੇ ਸੂਟ ਨਹੀਂ ਪਾਇਆ ਇੱਥੋਂ ਆ ਰਿਹਾਗਾ ਦੋ ਦੋ ਆਈਫੋਨ ਮੌਕੇ ਤੇ ਬਰਾਮਤ ਹੋਇਆ ਕਿੱਥੋਂ ਆਏ ਨੇ ਇਸ ਤਰ੍ਹਾਂ ਦੇ ਸਬੂਤ ਹੈ ਤੁਹਾਡੇ ਕੋਲ ਜੇ ਗੱਲ ਕੀਤੀ ਆਵੇ ਤੁਸੀਂ ਕੱਲ ਵੀ ਐਸਐਸਪੀ ਦਫਤਰ ਆਏ ਸੀ ਡਰਦੀ ਡਰਦੀ ਗੱਲ ਕਰ ਰਹੇ ਸੀ ਪ੍ਰੈਸ਼ਰ ਤਾਂ ਨਹੀਂ ਕੋਈ ਸਬੂਤ ਮਨਾਖੋਣ ਦਾ ਫਿਲਹਾਲ ਮੈਨੂੰ ਲੋਕਾਂ ਦੇ ਮੈਸੇਜ ਆ ਰਹੇ ਨੇ ਵੀ ਤੁਸੀਂ ਉਹਨਾਂ ਅਫਸਰਾਂ ਦੇ ਵੀ ਨਾਮ ਲੈ ਰਹੇ ਕਈਆਂ ਦੇ ਆਲਟ ਨਾਮ ਲੈ ਰਹੇ ਹੋ ਤੁਹਾਨੂੰ ਕੱਲ ਨੂੰ ਖਤਰਾ ਵੀ ਹੋ ਸਕਦਾ ਹੈ ਤੁਹਾਨੂੰ ਕੁਝ ਵੀ ਕਰ ਸਕਦੇ ਤੁਹਾਨੂੰ ਝੂਠੇ ਪਰਚਿਆਂ 'ਚ ਵੀ ਅੰਦਰ ਸ਼ਾਮਲ ਕਰ ਸਕਦੇ ਨੇ ਇਹਨਾਂ ਦੀਆਂ ਜਿਹੜੇ ਜੜੇ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੀਆਂ ਚੈਟਾਂ ਨੇ ਮੇਰੇ ਕੋਲ ਨੇ ਉਹ ਵੀ ਮੈਨੂੰ ਮਿਲੀਆਂ ਸੀਗੀਆਂ ਹਾਂਜੀ ਕਿਹੜੇ ਲੈਵਲ ਦੇ ਅਧਿਕਾਰੀ ਨੇ ਜਾ ਰਹੇ ਆਪੀਐਸ ਦੇ ਲੈਵਲ ਦੇ ਅਧਿਕਾਰੀ ਨੇ